ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ GDP ਤੇ ਤੁਸੀਂ ਦੇਖਦੇ ਪਏ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਪਿੰਡ ਪਨਿਆੜ। ਪਨਿਆੜ ਦੇ ਵਿੱਚ ਇਸ ਟਾਈਮ ਅਸੀਂ ਗੁਰੂ ਨਾਭਾ ਦਾਸ ਜੀ ਦੇ ਦਰਬਾਰ ਦੇ ਵਿੱਚ ਖੜ੍ਹੇ ਹਾਂ। ਗੁਰੂ ਨਾਭਾ ਦਾਸ ਜੀ ਦਾ ਜਿਹੜਾ ਕਿ ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਆ। ਪਿੰਡ ਪਨਿਆੜ ਦੇ ਲੋਕਾਂ ਨੇ ਜਿਹੜਾ ਆ ਇੱਥੇ ਬਹੁਤ ਸੋਹਣੇ ਦਰਬਾਰ ਦੀ ਜਿਹੜੀ ਇਹ ਸਿਰਜਣਾ ਕੀਤੀ ਹੋਈ ਹੈ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖਦੇ ਪਏ ਹੋ, ਬਹੁਤ ਸਾਰੀਆਂ ਸੰਗਤਾਂ ਨੇ ਇੱਥੇ ਅੱਜ ਕੀਰਤਨ ਕਰਕੇ ਗੁਰੂ ਮਹਾਰਾਜ ਦੀ ਉਸਤੁਤੀ ਕੀਤੀ। ਤੇ ਅੱਜ ਅਸੀਂ ਇੱਥੇ ਜਿਹੜਾ ਪਹੁੰਚੇ ਹਾਂ, ਉਹਦਾ ਮੇਨ ਮਕਸਦ ਸੀ ਜਿਹੜਾ ਕਿ ਗੁਰੂ ਨਾਭਾ ਦਾਸ ਜੀ ਦੀਆਂ ਸੰਗਤਾਂ, ਜਿਹੜੀ ਸਾਡੀ Mahasa ਬਰਾਦਰੀ ਹੈ, ਉਹਨਾਂ ਨੂੰ ਉੱਪਰ ਚੁੱਕਣ ਦੇ ਲਈ ਅੱਜ ਇੱਥੇ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ, ਬਹੁਤ ਸਾਰੇ ਜਿਹੜੇ ਵਿਚਾਰ ਵਟਾਂਦਰੇ ਕੀਤੇ ਗਏ, ਜਿਹਦੇ ਵਿੱਚ ਜਿਹੜਾ ਆ ਮੇਨ ਮੁੱਖ ਸਿੱਟਾ ਸਾਡਾ ਸੀ ਨਵੀਂ ਸੋਚ ਨਵੀਂ ਕ੍ਰਾਂਤੀ। ਨਵੀਂ ਸੋਚ ਨਵੀਂ ਕ੍ਰਾਂਤੀ ਦੇ ਵਿੱਚ ਜਿਹੜਾ ਆ ਅਸੀਂ ਆਪਣੇ ਲੋਕਾਂ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਦੇ ਵਿੱਚ ਜਿਹੜਾ ਆ ਇਹ ਕੰਮ ਸ਼ੁਰੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ Mahasa TV ਦੇ ਉੱਤੇ ਇਹ ਸਾਰਾ ਪ੍ਰੋਗਰਾਮ ਚੱਲੇਗਾ। ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਅੱਜ ਦਾ ਜੋ ਇੱਥੇ ਪਨਿਆੜ ਦੇ ਵਿੱਚ ਗਾਂਧੀਆਂ ਪਨਿਆੜ, ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਗਾਂਧੀਆਂ ਪਨਿਆੜ ਦੇ ਵਿੱਚ ਅੱਜ ਜਿਹੜਾ ਅਸੀਂ ਪ੍ਰੋਗਰਾਮ ਕੀਤਾ, ਇਸ ਪ੍ਰੋਗਰਾਮ ਦਾ ਮੇਨ ਮਕਸਦ ਜਿਹੜਾ ਸੀ ਉਹ ਸੀ ਐਜੂਕੇਸ਼ਨ ਨੂੰ ਉੱਪਰ ਚੁੱਕਣਾ, ਐਜੂਕੇਸ਼ਨ ਨੂੰ ਪ੍ਰਮੋਟ ਕਰਨਾ, ਗੁਰੂ ਨਾਭਾ ਦਾਸ ਜੀ ਦੇ ਜਿਹੜੇ ਸੰਸਕਾਰ ਨੇ ਉਹਨਾਂ ਨੂੰ ਪ੍ਰਮੋਟ ਕਰਨਾ ਤੇ ਵੱਧ ਤੋਂ ਵੱਧ ਜਿਹੜਾ ਆ ਆਪਣੇ ਬੱਚਿਆਂ ਨੂੰ, ਆਪਣੇ ਲੋਕਾਂ ਨੂੰ ਪੜ੍ਹਾਈ ਵੱਲ ਤੋਰਨਾ। ਅੱਜ ਦਾ ਪ੍ਰੋਗਰਾਮ ਜਿਹੜਾ ਇੱਥੇ ਬਹੁਤ ਸੋਹਣਾ ਹੋਇਆ, ਬਹੁਤ ਸਾਰੇ ਲੋਕਾਂ ਨੇ ਸਾਡਾ ਸਾਥ ਦਿੱਤਾ, ਬਹੁਤ ਸਾਰੀਆਂ ਮਾਤਾਵਾਂ ਤੇ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਨੇ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ, ਜਿਹਦੇ ਵਿੱਚ ਸੰਕੀਰਤਨ ਵੀ ਹੋਇਆ ਤੇ ਨਾਲ ਦੀ ਨਾਲ ਜਿਹੜਾ ਆ ਬਹੁਤ ਸੋਹਣਾ ਜਿਹੜਾ ਆ ਇੱਥੇ ਅੱਜ ਸਾਰਾ ਪ੍ਰੋਗਰਾਮ ਹੋਇਆ। ਸਾਰਾ ਪ੍ਰੋਗਰਾਮ ਦੇਖਣ ਦੇ ਲਈ ਤੁਸੀਂ Mahasa TV ਦੇ ਉੱਤੇ ਜਾ ਕੇ, YouTube ਦੇ ਉੱਤੇ ਜਾ ਕੇ ਦੇਖ ਸਕਦੇ ਹੋ। ਤੇ ਨਾਲ ਦੀ ਨਾਲ ਜਿਹੜਾ ਆ ਇੱਥੇ ਅੱਜ ਅਸੀਂ ਪਹੁੰਚੇ ਤੇ ਜਿਹੜੇ ਇੱਥੋਂ ਦੇ ਮੇਨ ਮੁੱਖ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੇ ਆ ਕਿ ਇਸ ਮੰਦਿਰ ਨੂੰ ਕਦੋਂ ਸ਼ੁਰੂ ਕੀਤਾ, ਕਿਸ ਤਰ੍ਹਾਂ ਬਣਾਇਆ ਤੇ ਕਿੱਥੋਂ ਤੇ ਕਿਸ ਤਰ੍ਹਾਂ, ਉਹ ਸਾਰੀ ਗੱਲਬਾਤ ਜਿਹੜੀ ਹੈ ਅੱਜ ਅਸੀਂ ਜਿਹੜੀ ਹੈ ਆਪਣੇ ਭਰਾ ਦੇ ਨਾਲ, ਆਪਣੇ ਸੱਜਣਾ ਮਿੱਤਰਾਂ ਦੇ ਨਾਲ ਜਿਹੜਾ ਆ ਕਰ ਲੈਂਦੇ ਹਾਂ, ਮਾਤਾਵਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਗਾਂਧੀਆਂ ਪਨਿਆੜ ਦੇ ਵਿੱਚੋਂ ਮੁਕੇਸ਼ ਕੁਮਾਰ ਜੀ ਮੌਜੂਦ ਨੇ, ਜਿਹੜੇ ਕਿ ਇੱਥੋਂ ਦੇ ਸਿਪਾਹ ਸਲਾਰ ਨੇ, ਜਿਹੜੇ ਕਿ ਗੁਰੂ ਨਾਭਾ ਦਾਸ ਜੀ ਦੇ ਮੰਦਿਰ ਦੇ ਵਿੱਚ ਸਾਰਾ ਕਾਰਜਕ੍ਰਮ ਕਰਦੇ ਤੇ ਕਰਾਉਂਦੇ ਨੇ ਤੇ ਮੇਨ ਅੱਗੇ ਚੱਲ ਕੇ ਜਿਹੜਾ ਹੈ ਗੁਰੂ ਨਾਭਾ ਦਾਸ ਜੀ ਦੇ ਮੰਦਿਰ ਦੇ ਵਿੱਚ ਉਸਤੁਤੀ ਕਰਾਉਂਦੇ ਨੇ, ਨਾਲ ਦੀ ਨਾਲ ਜਿਹੜਾ ਆ ਸੰਗਤਾਂ ਦੇ ਨਾਲ ਹੋਰ ਸੰਗਤਾਂ ਨੂੰ ਵੀ ਜੋੜਦੇ ਨੇ। ਤੇ ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਚੱਲਿਆ, ਜਿਹੜਾ ਕਿ ਅੱਜ ਇੱਥੇ ਦੋ ਚੈਨਲਾਂ ਦੀ ਜਿਹੜੀ ਟੀਮ ਪਹੁੰਚੀ ਹੋਈ ਸੀ, ਉਹਨਾਂ ਦਾ ਮੁੱਖ ਕੇਂਦਰ ਕੀ ਸੀ। ਨਮਸਕਾਰ ਭਾਈ।
ਨਮਸਕਾਰ ਸਰ। ਬੋਲ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਹਾਂਜੀ ਭਾਜੀ, ਅੱਜ ਦਾ ਪ੍ਰੋਗਰਾਮ ਕੀ ਸੀ?
ਸਰ, ਅੱਜ ਸਾਡੇ ਕੋਲ DPC Punjabi ਦੇ ਮੇਨ ਇਹ ਪਹੁੰਚੇ ਨੇ ਸੰਪਾਦਕ ਸਾਹਿਬ ਜੀ। ਇਹਨਾਂ ਨੇ ਸਾਰਾ ਪ੍ਰੋਗਰਾਮ ਬਹੁਤ ਵਧੀਆ ਕੀਤਾ ਆ। ਐਜੂਕੇਸ਼ਨ ਨੂੰ ਉਤਾਂਹ ਚੁੱਕਣ ਵਾਸਤੇ ਆਪਣੀ ਬਰਾਦਰੀ ਨੂੰ ਸੱਦਾ ਦਿੱਤਾ ਆ। ਮੈਂ ਵੀ ਸਾਰੀ ਆਪਣੀ ਬਰਾਦਰੀ ਨੂੰ ਇਹੋ ਹੀ ਅਪੀਲ ਕਰਾਂਗਾ ਕਿ ਆਪਣੇ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਓ ਅਤੇ ਇਹਨਾਂ ਨੂੰ ਐਜੂਕੇਸ਼ਨ ਦਿਵਾਓ।
ਤੇ ਭਾਜੀ, ਜਿਵੇਂ ਕਿ ਅੱਜ ਜਿਹੜਾ Mahasa TV ਸ਼ੁਰੂ ਕੀਤਾ ਆ, ਉਹਦੇ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੋ ਕਹਿਣਾ ਚਾਹਾਂਗਾ ਵੀ ਬਹੁਤ ਵਧੀਆ ਇਹ ਸੋਚ ਹੈ ਤੁਹਾਡੀ ਕਿ ਤੁਸੀਂ ਆਪਣੀ ਬਰਾਦਰੀ ਦੇ ਨਾਂ 'ਤੇ Mahasa TV channel ਚਾਲੂ ਕੀਤਾ। ਇਹਦੇ ਨਾਲ ਸਾਡੇ ਸਾਰੇ ਮਹਾਸ਼ੇ ਜੁੜਨ ਅਤੇ ਇਹਨਾਂ ਦੀ ਸੋਚ ਨੂੰ ਉਤਾਂਹ ਚੁੱਕਣ।
ਭਾਜੀ, ਤੁਸੀਂ ਆਪਣੀ ਜਿਹੜੀਆਂ ਸੰਗਤਾਂ ਆਪਣੇ ਪਿੰਡ ਦੇ ਜਾਂ ਆਪਣੇ ਆਲੇ ਦੁਆਲੇ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਡੇ ਪਿੰਡ ਦੀਆਂ ਸੰਗਤਾਂ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਕੇ ਕੰਮ ਕਰਦੀਆਂ ਨੇ ਜੀ। ਮੈਂ ਇਹੋ ਹੀ ਅਪੀਲ ਕਰਾਂਗਾ ਕਿ ਅਗਾਂਹ ਤੋਂ ਵੀ ਜਿਸ ਤਰ੍ਹਾਂ ਹੁਣ ਇਹ ਕੰਮ ਕਰ ਰਿਹਾ, ਇਹ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਕੰਮ ਕਰਨ, ਤਾਂ ਜੋ ਅਸੀਂ ਜੋ ਮੰਦਰ ਬਣਾਇਆ ਇਹ ਤੋਂ ਵੱਧ ਹੋਰ ਜ਼ਿਆਦਾ ਤਰੱਕੀ ਕਰੀਏ।
ਠੀਕ ਹੈ ਜੀ, thank you. ਤੇ ਇਹ ਸੀ ਜੀ ਸਾਡੇ ਨਾਲ ਮੁਕੇਸ਼ ਕੁਮਾਰ ਜੀ। ਮੁਕੇਸ਼ ਕੁਮਾਰ ਜੀ ਜਿਹੜੇ ਕਿ ਪਿੰਡ ਗਾਂਧੀਆ ਪਨਿਆੜ ਦੇ ਵਿੱਚ ਰਹਿੰਦੇ ਨੇ ਤੇ ਗੁਰੂ ਨਾਭਾ ਦਾਸ ਜੀ ਦੇ ਮੰਦਿਰ ਦਾ ਜਿਹੜਾ ਸਾਰਾ ਕਾਰਜਕ੍ਰਮ ਇਹੀ ਦੇਖ ਰੇਖ ਕਰਦੇ ਨੇ। ਤੇ ਸਾਡੇ ਨਾਲ ਬਹੁਤ ਸਾਰੀਆਂ ਬੀਬੀਆਂ ਵੀ ਮੌਜੂਦ ਨੇ ਤੇ ਅੱਜ ਦਾ ਜਿਹੜਾ ਮੁੱਖ ਪ੍ਰੋਗਰਾਮ ਹੋਇਆ ਆ, ਉਹਦੇ ਬਾਰੇ ਜਿਹੜਾ ਆ ਬੀਬੀਆਂ ਦੇ ਨਾਲ ਵੀ ਵਿਚਾਰ ਵਟਾਂਦਰਾ ਕਰਦੇ ਆ ਤੇ ਬੀਬੀਆਂ ਕੋਲੋਂ ਸੁਣਦੇ ਆ ਕਿ ਬੀਬੀਆਂ ਇਸ ਚੀਜ਼ ਦੇ ਉੱਤੇ ਕੀ ਕਹਿਣਾ ਚਾਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਂਜੀ ਹਾਂਜੀ, ਬੋਲ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਆਂਟੀ, ਅੱਜ ਇੱਥੇ ਜਿਹੜਾ ਪ੍ਰੋਗਰਾਮ ਹੋਇਆ ਜਾਂ ਜੋ ਵੀ Mahasa TV ਦੀ ਟੀਮ ਨੇ ਜੋ ਵੀ ਪ੍ਰੋਗਰਾਮ ਕੀਤਾ, ਉਹਦੇ ਬਾਰੇ ਆਪ ਦੱਸੋ ਕੁਝ।
ਹਾਂਜੀ। ਬਹੁਤ ਵਧੀਆ ਕੀਤਾ ਜੀ। ਆਪਣਾ ਕੀਮਤੀ ਟਾਈਮ ਭੰਨ ਕੇ ਆਏ ਨੇ। ਉਹ ਸਾਡੀ ਉਹਨਾਂ ਨੇ ਪਿੰਡ ਦੀ ਗੱਲਬਾਤ ਸੁਣੀ ਹੈ। ਮੇਰੀਆਂ ਬੀਬੀਆਂ ਭੈਣਾਂ ਮੇਰੇ ਨਾਲ ਬੈਠੀ ਦੀਆਂ, ਅਸੀਂ ਸਤਸੰਗ ਕਰਨ ਵਾਲੇ ਹਾਂ ਅਤੇ ਬਹੁਤਾ ਅਸੀਂ ਜ਼ਿਆਦਾ ਨਹੀਂ ਕਰ ਸਕਦੇ, ਮਾੜੀ ਮੋਟੀ ਅਸੀਂ ਕਰ ਸਕਦੇ ਹਾਂ ਅਤੇ ਇਹਦੇ ਤੋਂ ਵੱਧ ਕੇ ਅਸੀਂ ਕੁਛ ਨਹੀਂ ਕਹਿ ਸਕਦੇ। ਬਹੁਤ ਸ਼ੁਕਰੀਆ ਤੁਹਾਡਾ ਆਉਣ ਦਾ, ਧੰਨਵਾਦ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਹੜਾ ਆ ਪੜ੍ਹਾਈ ਨੂੰ ਲੈ ਕੇ ਬਹੁਤ ਗੱਲਾਂ ਹੋਈਆਂ, ਇਹ 'ਤੇ ਤੁਸੀਂ ਕੀ ਕਹੋਗੇ?
ਅਸੀਂ ਵੀ ਇਹੀ ਕਹਾਂਗੇ ਕਿ ਬੱਚਿਆਂ ਨੂੰ ਪੜ੍ਹਾਓ ਲਿਖਾਓ, ਅੱਗੇ ਤਰੱਕੀਆਂ ਕਰੋ, ਮਾਵਾਂ ਦੇ ਨਾਂ ਰੋਸ਼ਨ ਹੋਣਗੇ, ਪਿਓਾਂ ਦੇ ਨਾਂ ਰੋਸ਼ਨ ਹੋਣਗੇ, ਪਿੰਡ ਦਾ ਨਾਂ ਰੋਸ਼ਨ ਹੋਏਗਾ। ਬੋਲ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਬਹੁਤ ਗੱਲ ਹੈ ਜੀ। ਆਂਟੀ ਉਹਨਾਂ ਨੇ ਕਿਹਾ ਕਿ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਜਾਏ, ਬਹੁਤ ਵਧੀਆ ਗੱਲ ਆ। ਤੇ ਸਾਡੇ ਨਾਲ ਹੋਰ ਕੋਈ ਗੱਲ ਕਰਨਾ ਚਾਹੁੰਦਾ ਆ? ਤੇ ਸਾਡੇ ਨਾਲ ਹੋਰ ਵੀ ਲੋਕ ਨੇ ਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਨਮਸਕਾਰ ਆਂਟੀ ਜੀ।
ਨਮਸਕਾਰ ਜੀ।
ਆਂਟੀ, ਅੱਜ ਦੇ ਪ੍ਰੋਗਰਾਮ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ, ਮੈਂ ਤਾਂ ਇਹੋ ਹੀ ਕਹਿਣਾ ਚਾਹਾਂਗੀ ਵੀ ਹਰ ਬੰਦਾ ਜਿਹੜਾ ਆ, ਹਰ ਬੀਬੀ ਵੀ ਗੁਰੂ ਘਰ ਆਉਣ ਅਤੇ ਆਪਣਾ ਸਾਰੇ ਗੁਰੂ ਨਾਲ ਜੁੜਨ। ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਹਾਂਜੀ, ਹੋਰ ਹਾਂਜੀ, ਬੱਚਿਆਂ ਨੂੰ ਵੀ, ਹਰ ਬੀਬੀ ਨੂੰ ਮੈਂ ਬੇਨਤੀ ਇਹੀ ਕਰਾਂਗੀ, ਆਪਣੇ ਬੱਚਿਆਂ ਨੂੰ ਵਧੀਆ ਸੰਸਕਾਰ ਦਿਓ ਔਰ ਪੜ੍ਹਾਓ ਲਿਖਾਓ ਅਤੇ ਚੰਗੀਆਂ ਤਰੱਕੀਆਂ ਕਰਨ।
ਤੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਬਾਰੇ ਜਿਹੜਾ?
ਇਹੀ ਕਹਿਣਾ ਚਾਹੁੰਦੀ ਹਾਂ। ਗੁਰੂ ਨਾਭਾ ਦਾਸ ਮਹਾਰਾਜ ਕੀ ਜੈ।
ਤੇ ਸਾਡੇ ਨਾਲ ਹੋਰ ਵੀ ਮਾਤਾਵਾਂ ਨੇ, ਹੋਰ ਵੀ ਸਾਡੇ ਨਾਲ ਯੰਗ ਨੌਜਵਾਨ ਪੀੜ੍ਹੀ ਵੀ ਜਿਹੜੀ ਇਸ ਟਾਈਮ ਜੁੜੀ ਹੋਈ ਹੈ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਇਸ ਚੀਜ਼ ਦੇ ਉੱਤੇ ਕਿਸ ਤਰ੍ਹਾਂ ਦਾ। ਭਾਈ, ਜਿਵੇਂ ਕਿ ਸਾਡੇ ਲੋਕਾਂ ਦੇ ਵਿੱਚ ਜਿਹੜਾ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਕਮੀ ਰਹਿ ਜਾਂਦੀ ਹੈ ਤੇ ਜੇ ਬੱਚੇ ਪੜ੍ਹ ਲਿਖ ਵੀ ਜਾਂਦੇ ਆ ਪਰ ਉਹ ਗਲਤ ਰਾਹਾਂ 'ਤੇ ਚੱਲ ਪੈਂਦੇ ਆ, ਤੁਸੀਂ ਉਹਨਾਂ ਬੱਚਿਆਂ ਨੂੰ ਜਾਂ ਉਹਨਾਂ ਆਪਣੇ ਦੋਸਤਾਂ ਨੂੰ, ਆਪਣੇ ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੈ ਜੈ ਗੁਰੂ ਨਾਭਾ ਦਾਸ ਜੀ ਸਭ ਤੋਂ ਪਹਿਲੇ। ਔਰ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਨਸ਼ੇ ਤੋਂ ਦੂਰ ਰਹੋ ਅੱਜ ਦੀ ਯੁਵਾ ਪੀੜ੍ਹੀ ਨੂੰ, ਔਰ ਵੱਧ ਤੋਂ ਵੱਧ ਮਿਹਨਤ ਕਰੋ, ਵੱਧ ਤੋਂ ਵੱਧ ਸਟਰਗਲ ਕਰੋ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ। ਜਿਸ ਤਰ੍ਹਾਂ ਕਿ ਸਾਡੇ ਪ੍ਰਧਾਨ ਸਾਹਿਬ ਜੀ ਨੇ ਇਸ ਮੰਦਰ ਦਾ ਉਪਰਾਲਾ ਕੀਤਾ, ਇਸ ਮੰਦਰ ਦੇ ਵਿੱਚ ਡਿਵੈਲਪਮੈਂਟ ਕੀਤੀ, ਮੂਰਤੀ ਦੀ ਸਥਾਪਨਾ ਕੀਤੀ, ਔਰ ਤੁਸੀਂ ਦੇਖ ਰਹੇ ਹੋ ਕਿ ਮੰਦਰ ਬਹੁਤ ਸੋਹਣਾ ਇਹਨਾਂ ਨੇ ਸਜਾਇਆ ਆਪਣੀ ਮਿਹਨਤ ਕਰਕੇ। ਔਰ ਇਸੇ ਤਰ੍ਹਾਂ ਯੁਵਾ ਪੀੜ੍ਹੀ ਨੂੰ ਇਹੋ ਮੈਸੇਜ ਹੈ ਕਿ ਨਸ਼ੇ ਤੋਂ ਦੂਰ ਰਹੋ ਔਰ ਵੱਧ ਤੋਂ ਵੱਧ ਮਿਹਨਤ ਕਰਕੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ ਜੀ।
ਭਾਜੀ, ਇੱਕ ਅੱਜ Mahasa TV ਦੀ ਟੀਮ ਪਹੁੰਚੀ ਜਿਨ੍ਹਾਂ ਨੇ ਐਜੂਕੇਸ਼ਨ ਦੇ ਉੱਤੇ ਅੱਜ ਲੈਕਚਰ ਕਾਫੀ ਜ਼ਿਆਦਾ ਦਿੱਤਾ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਉਹਦੇ ਉੱਤੇ ਬਸ ਟੀਮ ਦਾ ਬਹੁਤ ਬਹੁਤ thanks ਕਰਨਾ ਚਾਹਾਂਗੇ ਅਤੇ ਬਸ ਇਸੇ ਤਰ੍ਹਾਂ ਹੀ ਅੱਗੇ ਵਧੋ, ਮਿਹਨਤ ਕਰੋ ਅਤੇ ਮਾਂ ਪਿਓ ਦਾ ਨਾਮ ਆਪਣੇ ਦਾ ਰੋਸ਼ਨ ਕਰੋ ਜੀ। ਉਹਨਾਂ ਨੂੰ ਬਸ ਇਹੋ ਹੈ ਕਿ ਮਿਹਨਤ ਕਰੋ, ਆਪਣੇ ਮਾਂ ਪਿਓ ਦਾ ਕਹਿਣਾ ਮੰਨੋ, ਆਪਣੇ ਵੱਡਿਆਂ ਦੀ ਰਿਸਪੈਕਟ ਕਰੋ ਔਰ ਵੱਧ ਤੋਂ ਵੱਧ ਪੜ੍ਹਾਈ ਕਰੋ, ਕਿਉਂਕਿ ਪੜ੍ਹਾਈ ਤੋਂ ਬਿਨਾਂ ਕੋਈ ਮੁੱਲ ਨਹੀਂ। ਔਰ ਪੜ੍ਹਾਈ ਕਰਕੇ ਅੱਛੀ ਤੋਂ ਅੱਛੀ ਨੌਕਰੀ ਲੱਗੋ ਔਰ ਆਪਣਾ ਨਾਮ ਰੋਸ਼ਨ ਕਰੋ ਜੀ।
ਇਹ ਸੀ ਸਾਡੇ ਨਾਲ ਯੁਵਾ ਪੀੜ੍ਹੀ ਵੀ ਅੱਜ ਜਿਨ੍ਹਾਂ ਨੇ ਗੱਲਬਾਤ ਕੀਤੀ ਕਿ ਐਜੂਕੇਸ਼ਨ ਜਿਹੜੀ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਐਜੂਕੇਸ਼ਨ ਹੋਏਗੀ ਤਾਂ ਮੇਰੇ ਖਿਆਲ ਨਾਲ ਅੱਗੇ ਵਧਿਆ ਜਾ ਸਕਦਾ ਹੈ। ਬਿਨਾਂ ਐਜੂਕੇਸ਼ਨ ਤੋਂ, ਬਿਨਾਂ ਪੜ੍ਹਾਈ ਲਿਖਾਈ ਤੋਂ ਅਸੀਂ ਹਮੇਸ਼ਾ ਹੀ ਡੁੱਬੇ ਹਾਂ ਅਤੇ ਡੁੱਬਦੇ ਰਹਾਂਗੇ। ਪਰ ਜੇਕਰ ਅਸੀਂ ਤਰਨਾ ਚਾਹੁੰਦੇ ਹਾਂ ਤਾਂ ਉਹਦੇ ਲਈ ਸਾਨੂੰ ਜਿਹੜੀ ਐਜੂਕੇਸ਼ਨ ਦੀ ਕਿਸ਼ਤੀ ਦਾ ਸਹਾਰਾ ਲੈਣਾ ਪਏਗਾ। ਇੱਕ ਐਸੀ ਬੇੜੀ ਜੋ ਕਿ ਸਾਨੂੰ ਹਮੇਸ਼ਾ ਹੀ ਪਾਰ ਲਗਾਏਗੀ, ਤਾਂ ਉਹ ਬੇੜੀ ਹੈ ਐਜੂਕੇਸ਼ਨ ਦੀ, ਪੜ੍ਹਾਈ ਲਿਖਾਈ ਦੀ, ਅਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਆ ਪੜ੍ਹਾਇਆ ਲਿਖਾਇਆ ਜਾਵੇ। ਬਾਕੀ ਜਿਹੜਾ ਆ ਤੁਹਾਨੂੰ ਇੱਥੋਂ ਦੇ ਮੰਦਰ ਦੇ ਵੀ ਜਿਹੜੇ ਆ ਦਰਸ਼ਨ ਦੀਦਾਰੇ ਕਰਵਾ ਦਿੰਦੇ ਆ। ਤੁਸੀਂ ਇਸ ਟਾਈਮ ਮੇਰੇ ਨਾਲ ਦੇਖਦੇ ਪਏ ਹੋ ਕਿ ਜਿਹੜਾ ਇੱਥੇ ਮੰਦਰ ਆ ਗੁਰੂ ਨਾਭਾ ਦਾਸ ਜੀ ਦਾ, ਉਹ ਮੰਦਰ ਜਿਹੜਾ ਆ ਗੁਰਦਾਸਪੁਰ 'ਚ ਜੇ ਮੈਂ ਕਹਿ ਲਵਾਂ ਵੀ ਨੰਬਰ 1 'ਤੇ ਉੱਤੇ ਜਿਹੜਾ ਇਸ ਮੰਦਰ ਨੂੰ ਮੈਂ ਕਹਿਣਾ ਚਾਹਾਂਗਾ। ਬਹੁਤ ਹੀ ਖੂਬਸੂਰਤ ਮੰਦਰ ਜਿਹੜਾ ਆ ਇੱਥੇ ਬਣਿਆ ਹੋਇਆ ਆ। ਪਿੰਡ ਗਾਂਧੀਆਂ ਪਨਿਆੜ ਦਾ ਇਹ ਮੰਦਰ, ਜਿਹਦੇ ਵਿੱਚ ਗੁਰੂ ਨਾਭਾ ਦਾਸ ਜੀ ਦੀ ਮੂਰਤੀ ਸੁਸ਼ੋਭਿਤ ਕੀਤੀ ਹੋਈ ਹੈ ਅਤੇ ਨਾਲ ਦੀ ਨਾਲ ਸਾਡੇ ਜਿਹੜੇ ਬਾਬਾ ਅੰਬੇਦਕਰ ਜੀ, ਜਿਨ੍ਹਾਂ ਨੇ ਸ੍ਰਿਸ਼ਟੀ ਨੂੰ ਜਿਹੜਾ ਆ ਵਧੀਆ ਚੁੱਕਣ ਤੋਂ, ਇਹਨਾਂ ਦੀ ਸੋਚ ਦੇ ਮੁਤਾਬਕ ਹੀ ਜੇਕਰ ਅਸੀਂ ਚੱਲੀਏ, ਪੜ੍ਹ ਲਿਖ ਜਾਈਏ, ਤਾਂ ਮੇਰੇ ਖਿਆਲ ਨਾਲ ਸਾਨੂੰ ਦੁਨੀਆ ਦੇ ਵਿੱਚ ਤਰੱਕੀ ਕਰਨ ਤੋਂ ਕੋਈ ਵੀ ਜਿਹੜਾ ਆ ਰੋਕ ਨਹੀਂ ਸਕਦਾ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮ ਜੀ DP। ਧੰਨਵਾਦ।